ਸਤਿ ਸ਼੍ਰੀ ਅਕਾਲ ਜੀ, Riyasat News ਦੇਖ ਰਹੇ ਹੋ ਤੁਸੀਂ, ਮੈਂ ਨੂਰ ਵਰਜੋਤ ਤੁਹਾਡੇ ਨਾਲ। ਤਾਂ ਅੱਜ ਅ, ਪਹਿਲਾਂ ਅ, ਸਭ ਤੋਂ ਪਹਿਲੀ ਵਾਰ ਇਸ ਤਰ੍ਹਾਂ ਹੋ ਰਿਹਾ ਕਿ ਦੇਸ਼ ਦਾ ਕਾਨੂੰਨ ਬਦਲਣ ਲੱਗਿਆ ਮੋਦੀ ਸਰਕਾਰ ਦਾ। ਆਉਂਦਿਆਂ ਸਾਰ ਹੀ ਇਹ ਪਹਿਲਾ ਕੰਮ ਹੈ। ਅੱਜ ਅ, ਤੋਂ ਨਵਾਂ ਜਿਹੜਾ ਕਾਨੂੰਨ ਲਾਗੂ ਹੋ ਜਾਊਗਾ। ਸੰਵਿਧਾਨ ਦੇ ਕਾਨੂੰਨ ਦੇ ਵਿੱਚ ਬਦਲਾਅ ਕੀਤਾ ਗਿਆ। ਜਿੱਥੇ IPC ਦੀ ਧਾਰਾ ਲੱਗਦੀ ਸੀ, ਉੱਤੇ BNS ਦੀ ਧਾਰਾ ਲੱਗੂਗੀ। ਔਰ ਦੱਸ ਦਈਏ ਕਿ ਜਿਹੜੀਆਂ ਪੰਜ ਸੌ ਗਿਆਰਾਂ ਧਾਰਾਵਾਂ ਨੂੰ ਘਟਾ ਕੇ ਪੰਜ ਸੌ ਅਠਵੰਜਾ BNS ਦੀਆਂ ਧਾਰਾਵਾਂ ਬਣਾ ਦਿੱਤੀਆਂ ਗਈਆਂ, ਜਿਹਦੇ ਵਿੱਚ ਸਾਰੇ ਮਾਮਲੇ ਨੇ, ਕਤਲ ਹੈ, ਖੁਦਕੁਸ਼ੀ ਦਾ ਹੈ, ਰੇਪ ਦਾ ਹੈ, ਸਾਰੇ ਮਾਮਲੇ ਉਹਦੇ ਵਿੱਚ ਹੋਣਗੇ। ਕੁਝ ਬਦਲਾਅ ਜਿਹੜੇ ਕੀਤੇ ਗਏ ਨੇਗੇ, ਤਾਂ ਜਿਹਦੇ ਤਹਿਤ ਜੇ ਥੋੜ੍ਹੀ ਜਿਹੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰੀਏ ਤਾਂ ਪਹਿਲਾਂ ਤਿੰਨ ਸੌ ਦੋ ਜਿਹੜੀ ਲੱਗਦੀ ਸੀਗੀ, ਤਾਂ ਉਹਦੀ ਥਾਂ ਤੇ BNS ਇੱਕ ਸੌ ਤਿੰਨ ਇੱਕ ਲੱਗੂਗੀ। ਤਾਂ ਜਿਹੜੀ ਚਾਰ ਸੌ ਵੀਹ ਵਾਲੀ ਸੀ ਧੋਖਾਧੜੀ ਵਾਲੀ, ਉਹਦੇ ਵਿੱਚ ਉਹ ਹੁਣ ਉਹ ਨਹੀਂ ਲੱਗਣੀ, ਹੁਣ ਤਿੰਨ ਸੌ ਅਠਾਰਾਂ ਚਾਰ ਲੱਗੂਗੀ BNS। ਤੇ ਸਾਰੀਆਂ BNS ਦੀਆਂ ਧਾਰਾਵਾਂ ਬਣਾ ਦਿੱਤੀਆਂ ਗਈਆਂ ਨੇਗੀਆਂ। ਤਾਂ ਅੱਜ ਸੰਸਦ ਦੇ ਵਿੱਚ ਇਹ ਬਿੱਲ ਪਾਸ ਹੋ ਜਾਣਾਗਾ। ਤਾਂ ਵੱਡੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਦੇਸ਼ ਦੇ ਕਾਨੂੰਨ ਨੂੰ ਬਦਲ ਰਹੀ ਹੈ ਮੋਦੀ ਸਰਕਾਰ, ਕਿਉਂਕਿ ਉਹਨਾਂ ਦਾ ਪਹਿਲਾਂ ਹੀ ਕਹਿਣਾ ਸੀ ਬ੍ਰਿਟਿਸ਼ ਰੂਲ ਨੇਗੇ, ਬਾਹਰ ਬਾਹਰਲੇ ਰੂਲ ਨੇਗੇ, ਅਸੀਂ ਇਹ ਚੀਜ਼ ਨਹੀਂ ਲਾਉਣੀ ਹੈਗੀ, ਸਾਡੇ ਦੇਸ਼ ਦਾ ਆਪਦਾ ਵੀ ਕੁਝ ਹੋਣਾ ਚਾਹੀਦਾਗਾ। ਤਾਂ ਹੁਣ ਬਦਲਾਅ ਕਰ ਦਿੱਤੇ ਗਏ ਨੇ ਦੋਸਤੋ। ਹੁਣ ਐਫ ਆਈ ਆਰ ਦੇ ਵਿੱਚ ਵੀ ਬਦਲਾਅ, ਪੁਲਿਸ ਨੂੰ ਵੀ ਕਈ ਰੂਲ ਜਿਹੜੇ ਨੇ ਉਹਨਾਂ ਦੇ ਬਦਲੇ ਗਏ ਨੇ। ਜਿਵੇਂ ਕਹਿ ਲਈਏ ਕਿ ਆਨਲਾਈਨ ਤੁਸੀਂ ਇਹਦੇ ਵਿੱਚ ਸ਼ਿਕਾਇਤ ਕਰ ਸਕਦੇ ਹੋ ਪੁਲਿਸ ਨੂੰ, ਔਰ ਪੁਲਿਸ ਮੁਲਾਜ਼ਮ ਜਿੱਥੇ ਮੌਕੇ ਤੇ ਪਹੁੰਚ ਕੇ ਉੱਥੇ ਵੀਡੀਓਗ੍ਰਾਫੀ ਕਰਨਗੇ। ਔਰ ਇਸ ਤੋਂ ਇਲਾਵਾ ਇਲੈਕਟ੍ਰੋਨਿਕ ਸਾਧਨਾਂ ਰਾਹੀਂ ਤੁਸੀਂ ਐਸ ਐਮ ਐਸ ਵੀ ਅ, ਭੇਜ ਸਕਦੇ ਹੋਗੇ, ਅਪਰਾਧ ਦੀ ਕੋਈ ਵੀਡੀਓਗ੍ਰਾਫੀ ਉਹ ਵੀ ਕਰ ਸਕਦੇ ਹੋਗੇ। ਤਾਂ ਇਹ ਕੁਝ ਬਦਲਾਅ ਨਵੇਂ ਕੀਤੇ ਗਏ ਨੇ ਅੱਜ ਤੋਂ, ਯਾਨੀ ਕਿ ਅੱਜ ਇੱਕ ਜੁਲਾਈ ਹੋ ਚੁੱਕੀ ਹੈ, ਅੱਜ ਤੋਂ ਇਹ ਅ, ਬਦਲੇਗਾ। ਜਿੱਥੇ ਪਹਿਲਾਂ IPC ਦੀਆਂ ਧਾਰਾਵਾਂ ਲੱਗਦੀਆਂ ਸੀਗੀਆਂ, ਇਨ- ਇੰਡੀਅਨ ਪੀਨਲ ਕੋਡ ਦੀਆਂ ਧਾਰਾਵਾਂ ਲੱਗਦੀਆਂ ਸੀਗੀਆਂ, ਤਾਂ ਉਹਨਾਂ ਦੇ ਵਿੱਚ ਬਦਲਾਅ ਕਰ ਦਿੱਤਾ ਗਿਆ। ਔਰ ਧੋਖਾਧੜੀ ਵਾਲੇ ਮਾਮਲੇ ਹੋਣ, ਚਾਹੇ ਔਰਤਾਂ ਦੇ ਨਾਲ ਜੋ ਵੀ ਅਪਰਾਧ ਅਪਰਾਧਿਕ ਚੀਜ਼ਾਂ ਹੋ ਰਹੀਆਂ, ਰੇਪ ਕੇਸ ਹੋ ਰਹੇ ਨੇ, ਉਹਨਾਂ ਨੂੰ ਵੀ ਗੰਭੀਰਤਾ ਦੇ ਨਾਲ ਅ, ਲਿਆ ਜਾਏਗਾ। ਔਰ ਬਸ ਸਭ ਕੁਝ ਉਹੀ ਹੋਊਗਾ, ਪਰ ਧਾਰਾਵਾਂ ਜਿਹੜੀਆਂ ਨੇ BNS ਕਰ ਦਿੱਤੀਆਂ ਗਈਆਂ ਨੇ। BNS ਦੇ ਤਹਿਤ ਅ, ਸਭ ਹੁਣ ਹੋਊਗਾ। ਜਿਹੜੀਆਂ ਪਹਿਲਾਂ ਸੀਗੀਆਂ ਤਿੰਨ ਸੌ ਦੋ ਸੀ ਜਾਂ ਅ, ਤਿੰਨ ਸੌ ਸੱਤ ਲਾ ਲਓ ਜਾਂ ਬਾਕੀ ਜਿਹੜੀਆਂ ਲੱਗਦੀਆਂ ਸੀਗੀਆਂ ਧਾਰਾਵਾਂ, ਹੁਣ ਉਹਨਾਂ ਨੂੰ ਅ, ਬਦਲ ਦਿੱਤਾ ਗਿਆ ਹੈਗਾ। ਪਹਿਲਾਂ ਅ, ਪੰਜ ਸੌ ਗਿਆਰਾਂ ਧਾਰਾਵਾਂ ਜਿਹੜੀਆਂ ਸੀਗੀਆਂ, ਉਹਨਾਂ ਨੂੰ ਹੁਣ ਤਿੰਨ ਸੌ ਅਠਵੰਜਾ BNS ਕਰ ਦਿੱਤਾ ਗਿਆ ਹੈਗਾ। ਤਾਂ ਹੁਣ ਕੁਝ ਚੇਂਜ ਹੋਏ ਨੇ, ਤਾਂ ਇਹ ਲਾਗੂ ਹੋ ਚੁੱਕੇ ਨੇ। ਤਾਂ ਅੱਜ ਤੋਂ ਹੁਣ ਨਵੀਆਂ ਕਾਰਵਾਈਆਂ ਵੀ ਹੋਣੀਆਂ ਸ਼ੁਰੂ ਹੋ ਚੁੱਕੀਆਂ ਨੇ, ਐਫ ਆਈ ਆਰ ਵੀ ਦਰਜ ਹੋਣੀ ਸ਼ੁਰੂ ਹੋ ਚੁੱਕੀਆਂ ਨੇ ਨਵੀਆਂ। ਤਾਂ ਹੁਣ ਅੱਜ ਤੋਂ ਜਿੱਥੇ ਵੀ ਕਿਸੇ ਵੀ ਥਾਣੇ 'ਚ ਕਿਤੇ ਵੀ ਕੋਈ ਵੀ ਪੁਲਿਸ ਮੁਲਾਜ਼ਮ ਆ, ਉਹਨਾਂ ਦੇ ਲਈ ਵੀ ਰੂਲ ਬਦਲ ਗਏ ਨੇ ਔਰ ਕੋਰਟ ਦੇ ਵੀ ਜਿਹੜੇ ਆ ਰੂਲ ਬਦਲ ਗਏ ਨੇ। ਜਿਹੜੀਆਂ ਨਵੀਆਂ ਧਾਰਾਵਾਂ ਨੇ, ਉਸ ਦੇ ਤਹਿਤ ਹੀ ਜਿਹੜੀ ਹੈ ਕਾਰਵਾਈ ਕੀਤੀ ਜਾਊਗੀ।